ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਮੁਖ ਉਚਰੈ ਸ਼ਾਸਤਰ ਖਟ, ਪਿੰਗ ਗਗਨ ਚੜ੍ਹ ਜਾਏ। ਅੰਧ ਦਿਖੈ ਬਧਰੋ ਸੁਣੈ, ਜੋ ਕਰ ਕਿਰਪਾ ਕਰਾਏ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ, ਗੁਰੂ ਸਵਾਰੀ ਗੁਰੂ ਸਾਧ ਸੰਗਤ ਜੀ, ਆਓ ਵਡਭਾਗੇ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਪਹੁੰਚ ਕਰਕੇ ਹਾਜ਼ਰੀਆਂ ਲਵਾ ਰਹੇ ਹਾਂ। ਸੋ ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਾਵਨ ਸੁਖਮਨੀ ਸਾਹਿਬ ਜੀਆਂ ਦੀ ਆਪਾਂ ਪਰਸੋਂ 23ਵੇਂ ਸ਼ਲੋਕ ਦੀ ਅਸ਼ਟਪਦੀ ਦੇ, ਸਾਧ ਸੰਗਤ ਜੀ, ਪੰਜਵੇਂ ਪਦੇ ਦੀ ਵਿਚਾਰ ਕਰਨੀ ਸੀ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਬਖਸ਼ਿਸ਼ਾਂ ਕਰਦੇ ਨੇ, ਸਮਝਾਉਂਦੇ ਨੇ। ਆਪਾਂ ਪੜ੍ਹ ਰਹੇ ਸੀ ਵੀ ਜਿਸ ਭਾਵੈ ਤਾਂ ਕਰੇ ਵਿਸਥਾਰ, ਤਿਸ ਭਾਵੈ ਤਾਂ ਏਕ ਓੰਕਾਰ। ਇਹ 23ਵੇਂ ਸ਼ਲੋਕ ਦੇ ਪੰਜਵੀਂ ਅਸ਼ਟਪਦੀ ਦੀ ਦੂਜੀ ਪੰਕਤੀ ਹੈ, ਉਹਦੀ ਆਪਾਂ ਵਿਚਾਰ ਕਰਦੇ ਹਾਂ। ਪਿਛਲਾ ਜੇ ਤੁਸੀਂ ਇਹ ਕਥਾ ਸੁਣਨੀ ਵੀ ਚਾਹੁੰਦੇ ਹੋ ਤਾਂ ਮੈਂ ਡੇਲੀ ਇਹ ਪਾਵਨ ਕਥਾ ਫੇਸਬੁੱਕ ਦੇ ਮਾਧਿਅਮ ਲਾਈਵ ਵੀ ਕਰਦਾ ਤੇ ਉਸ ਤੋਂ ਬਾਅਦ ਇਸ ਨੂੰ ਫੇਸਬੁੱਕ ਤੋਂ ਚੁੱਕ ਕੇ ਆਪਣੇ YouTube channel ਅਕਾਲ ਖਾਲਸਾ ਜਥਾ ਦੇਸੂ ਜੋਧਾ ਵਾਲੇ ਉੱਤੇ ਮੈਂ ਪਾਉਣਾ ਵੀ ਕਰਦਾ। ਇਹ ਕਥਾ ਜਿਹੜੀ ਲੜੀਵਾਰ ਆਪਾਂ ਕਰਦੇ ਆ ਨਾ, ਇਹ ਡੇਲੀ ਹੀ ਫੇਸਬੁੱਕ ਤੇ, ਇੰਟਰਨੈਟ ਤੇ ਲਾਈਵ ਫੇਸਬੁੱਕ ਤੇ, ਤੇ ਉਸ ਤੋਂ ਬਾਅਦ ਇਸ ਵੀਡੀਓ ਨੂੰ ਅਪਲੋਡ YouTube ਤੇ ਮੈਂ ਕਰ ਦਿੰਦਾ। ਕਈ ਵਾਰ ਕਿਸੇ ਦੀ ਮਨਸਾ ਹੁੰਦੀ ਹੈ ਵੀ ਆਪਾਂ ਦੁਬਾਰਾ ਸੁਣੀਏ ਸੁਖਮਨੀ ਸਾਹਿਬ ਦੀ ਕਥਾ, ਇਹ ਡੇਲੀ ਨਹੀਂ ਮੈਂ ਲਾਈਵ ਕਰਦਾ ਹੁੰਦਾ ਭਾਈ ਫੇਸਬੁੱਕ। ਪਿਛਲੀ ਲੜੀ ਜੋੜਨ ਵਾਸਤੇ ਤੁਸੀਂ ਸੁਣ ਵੀ ਸਕਦੇ ਹੋ ਵੀ ਆਹ ਸ਼ਬਦ ਦੀ ਵਿਚਾਰ ਇੱਥੋਂ ਕਿਵੇਂ ਸਰੋਹ ਵਿਚਾਰ। ਉਹ ਅਕਾਲ ਪੁਰਖ ਵਾਹਿਗੁਰੂ ਭਾਵੇਂ ਤਾਂ ਕਹਿੰਦੇ ਸੰਸਾਰ ਦਾ ਵਿਸਥਾਰ ਕਰ ਸਕਦਾ ਹੈ, ਤੇ ਉਹ ਭਾਵੇਂ ਤਾਂ ਪਰਲੋ ਵੀ ਕਰ ਸਕਦਾ ਹੈ। ਉਹ ਇਹ ਨਹੀਂ ਪਤਾ ਖਿਨ ਮਹਿ ਊਚ ਨੀਵਿਆਂ ਤੋਂ ਉੱਚਾ ਕਰ ਸਕਦਾ ਹੈ, ਤੇ ਨੀਵਿਆਂ ਤੋਂ ਉੱਚਾ ਕਰ ਸਕਦਾ, ਤੇ ਉੱਚਿਆਂ ਤੋਂ ਨੀਵੇਂ। ਜਲ ਤੇ ਕੂਪ, ਕੂਪ ਤੇ ਮੇਹਰ ਕਰਾ। ਜਿੱਥੇ ਜਲ ਹੋਵੇ ਉਹਨੂੰ ਥਲ ਕਰ ਸਕਦਾ, ਤੇ ਜਿੱਥੇ ਥਲ ਹੋਵੇ ਉੱਥੇ ਸਾਧ ਸੰਗਤ ਜੀ ਜਲ ਕਰ ਸਕਦਾ। ਜਿਵੇਂ ਪਿੱਛੇ ਜਿਹੇ ਵੇਖਿਆ ਦੁਬਈ ਵਰਗੇ ਦੇਸ਼ ਦੇ ਵਿੱਚ ਸਾਧ ਸੰਗਤ ਜੀ, ਜਿੱਥੇ ਮਾਰੂ ਥਲ ਸੀ, ਰੇਤਾ ਹੀ ਰੇਤਾ ਸੀ, ਜਿੱਥੇ ਬਾਹਰਲੀ ਕੰਟਰੀਆਂ ਤੋਂ ਪਾਣੀ ਹੈ ਜਿਹੜਾ ਪੀਣ ਵਾਸਤੇ ਸਪਲਾਈ ਕੀਤਾ ਜਾਂਦਾ ਸੀ, ਭਾਵੇਂ ਉਹਨਾਂ ਨੇ ਕੁਦਰਤ ਦੇ ਨਾਲ ਛੇੜਛਾੜ ਕੀਤੀ, 70 ਸਾਲਾਂ ਦੇ ਬਾਅਦ ਉੱਥੇ ਹੜ੍ਹਾਂ ਵਰਗੇ ਹਾਲਾਤ ਬਣ ਗਏ ਤੇ ਕਰਤਾ ਨਾ ਫਿਰ ਜਲ ਥਲ। ਇਹ ਇੱਕ ਖੇਡ ਪਰਮਾਤਮਾ, ਐਸੀ ਕਲਾ ਹੈ ਪਰਮਾਤਮਾ ਦੇ ਵਿੱਚ, ਇੰਨੀ ਤਾਕਤ ਹੈ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਅਨੰਤ ਕਲਾ ਲਖੀ ਨਾ ਜਾਏ, ਜਿਸ ਭਾਵੈ ਤਿਸ ਲਏ ਮਿਲਾਇ। ਜਿਸ ਦੀਆਂ ਅਨੇਕਾਂ ਸ਼ਕਤੀਆਂ ਜਾਣੀਆਂ ਨਹੀਂ ਜਾ ਸਕਦੀਆਂ ਤੇ ਕੋਈ ਅੰਤ ਵੀ ਨਹੀਂ ਪਾ ਸਕਦਾ। ਅੰਤ ਨ ਪਾਵਤ ਦੇਵ ਸਭੈ ਪੁਨ ਇੰਦਰ ਮਹਾਸਿਵ ਜੋਗ। ਵੱਡੇ ਵੱਡੇ ਇੰਦਰ ਵਰਗੇ, ਨਾਰਦ ਵਰਗੇ, ਹੋਰ ਮੁਨੀ ਜਨ ਕਿੰਨੇ ਇਹ ਦੁਨੀਆ ਤੇ ਜਪੀ, ਪਰ ਅੰਤ ਨਹੀਂ ਪਾਇਆ। ਉਹ ਕੁਦਰਤ ਦੀ ਅੰਤ ਦਾ ਜਿਹੜੀ ਬੇਅੰਤ ਹੈ, ਉਹਦਾ ਅੰਤ ਨਹੀਂ ਪਾ ਸਕਦਾ। ਉਹਦੀਆਂ ਖੇਡਾਂ ਹੀ ਨਿਆਰੀਆਂ ਨੇ। ਤੇ ਸਾਧ ਸੰਗਤ ਜੀ, ਤੇ ਸਾਇੰਸ ਹੈ ਜਿਹੜੀ, ਇਹ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਇਸ ਸ਼ਕਤੀ ਨੂੰ ਜਾਣ ਨਹੀਂ ਸਕੀ। ਕਈ ਸਾਲ ਪਹਿਲਾਂ ਡਾਕਟਰਾਂ ਨੇ ਸਾਧ ਸੰਗਤ ਜੀ ਆਤਮਾ ਜਿਹੜੀ ਇਨਸਾਨ ਦੀ, ਉਹਨੂੰ ਕੈਚ ਕਰਨਾ ਚਾਹੇ, ਪਕੜਨਾ ਚਾਹੇ। ਇੱਕ ਇਨਸਾਨ ਸੀ ਜਿਹਦੀ ਜ਼ਿੰਦਗੀ ਦੇ ਸਵਾਸ ਕੁਝ ਕੁ ਪਲਾਂ ਦੇ ਸੀਗੇ, ਤੇ ਉਸ ਨੂੰ ਕਹਿੰਦੇ ਕੰਚ ਦੇ ਸ਼ੀਸ਼ੇ ਦੀ ਦੀਵਾਰ ਬਣਾ ਕੇ, ਕਹਿੰਦੇ ਕੰਚ ਦੇ ਇੱਕ ਕੈਬਨ ਦੇ ਵਿੱਚ ਉਹਨੂੰ ਪਾ ਦਿੱਤਾ, ਬੰਦ ਕਰ ਦਿੱਤਾ ਚਾਰੇ ਪਾਸੇ, ਤੇ ਆਕਸੀਜਨ ਦੀ ਗੈਸ ਦਾ ਸਿਲੰਡਰ ਛੋਟਾ ਜਿਹਾ ਉਹਦੇ ਲਾ ਦਿੱਤਾ ਵੀ ਇਹਨੇ ਮਰਨਾ ਤਾਂ ਹੈ, ਤੇ ਕੁਝ ਕੁ ਸਮੇਂ ਦੇ ਲਈ ਆਕਸੀਜਨ ਜਿਹੜੀ ਹਵਾ ਦੇ ਨਾਲ ਆਪਾਂ ਜਿਉਂ ਰਹੇ ਹਾਂ ਸਾਧ ਸੰਗਤ ਜੀ, ਉਹ ਉਹਦੇ ਉਨੀ ਸਮੇਂ ਦੀ ਉਹਨੂੰ ਦੇ ਦਿੱਤੀ। ਤੇ ਜਦੋਂ ਉਹ ਕਹਿੰਦੇ ਸੰਸਾਰ ਤੋਂ ਕੂਚ ਕਰਦਾ, ਮਰਦਾ ਹੈ, ਤੇ ਸਾਧ ਸੰਗਤ ਜੀ ਕਹਿੰਦੇ ਉਹ ਜਿਹੜਾ ਬਣਾਇਆ ਸੀ ਨਾ ਉਹਨਾਂ ਨੇ ਕੰਚ ਦਾ, ਉਹਨੂੰ ਕੈਚ ਕਰਨ ਵਾਸਤੇ ਉਹਦੀ ਆਤਮਾ ਨੂੰ, ਪਰ ਕਹਿੰਦੇ ਜਦੋਂ ਉਹਨੇ ਸਵਾਸ ਛੱਡੇ ਤਾਂ ਕਹਿੰਦੇ ਕੰਚ ਦਾ ਜਿਹੜਾ ਕੈਬਨ ਬਣਾਇਆ ਸੀ ਨਾਲ ਦੀ ਨਾਲ ਠਾਹ ਦੇਣੇ ਹੋ ਗਿਆ। ਉੱਥੇ ਸਾਇੰਸ ਨੂੰ ਮੰਨਣਾ ਪਿਆ ਵੀ ਹਾਂ, ਆਤਮਾ ਹੈ। ਆਤਮਾ ਤੇ ਸਰੀਰ ਵੱਖਰਾ ਹੈ, ਸਰੀਰ ਵੱਖਰਾ, ਸਾਡੀ ਆਤਮਾ ਵੱਖਰੀ ਹੈ। ਹੋਰ ਵੀ ਅਨੰਤ ਤਰ੍ਹਾਂ ਦੇ ਐਸੇ ਅਕਾਲ ਪੁਰਖ ਵਾਹਿਗੁਰੂ ਦੀ ਤਾਕਤ ਹੈ ਜਿਹਦਾ ਅੱਜ ਤੱਕ ਕੋਈ ਅੰਤ ਨਹੀਂ ਪਾ ਸਕਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਅੱਜ ਤੋਂ ਸਾਧ ਸੰਗਤ ਜੀ 500, 525 ਸਾਲ ਪਹਿਲਾਂ ਗਰੀਬ ਨਵਾਜ ਨੇ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਕੋੜ ਕੋੜ ਭਾਤ ਕੇ ਵੇਦ ਕਹਿਣ ਇਕ ਬਾਤ, ਲੱਖਾਂ ਪਤਾਲ ਤੇ ਲੱਖਾਂ ਆਕਾਸ਼ਾਂ ਦੀ ਗੱਲ ਕੀਤੀ ਹੈ। ਤੇ ਅੱਜ ਕੱਲ੍ਹ ਸਾਇੰਸ ਹੈ ਜਿਹੜੀ, ਅਮਰੀਕਾ ਦੀ ਨਾਸਾ ਸੰਸਥਾ ਜਿਹੜੀ ਬ੍ਰਹਿਮੰਡ ਦੀ ਖੋਜ ਕਰਦੀ ਹੈ, ਆਪਾਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਸਾਇੰਸ ਦੇ ਸਬਜੈਕਟ ਦੇ ਵਿੱਚ ਸਮਝਾਇਆ ਜਾਂਦਾ ਕਿ ਨੌ ਗ੍ਰਹਿ ਨੇ, ਪਰ ਖੋਜ ਕਰਦੇ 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 ਨਿਰੇ ਬਣਾ ਦਿੱਤੇ। ਸੂਰਜ ਵੀ ਦੋ ਦੋ ਕਹਿ ਦਿੱਤੇ ਵੀ ਹਾਂ, ਫਲਾਨੀ ਥਾਂ ਤੇ ਇਕੱਠੇ ਦੋ ਸੂਰਜ। ਪਤਾ ਨਹੀਂ, ਬ੍ਰਹਿਮੰਡ ਦੀ ਸ਼ਕਤੀ ਅਨੰਤ ਹੈ ਤੇ ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਇਸ ਕਰਕੇ ਮਾਲਕ ਜੀ ਕਹਿੰਦੇ ਆ, ਅਨੰਤ ਕਲਾ ਲਖੀ ਨਾ ਜਾਏ, ਜਿਸ ਭਾਵੈ ਤਿਸ ਲਏ ਮਿਲਾਏ। ਇਹਦਾ ਜਿਹਦੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੈ ਨਾ, ਉਹੀ ਇਸ ਅਕਾਲ ਪੁਰਖ ਵਾਹਿਗੁਰੂ ਦੀ ਕਲਾ ਨੂੰ ਜਾਣ ਸਕਦਾ ਭਾਈ। ਕਵਣ ਨਿੰਦ ਕਵਣ ਕਹੀਐ ਦੂਰ, ਆਪੇ ਆਪ ਰਹਿਆ ਭਰਪੂਰ। ਉਹਦੇ ਨੇੜੇ ਕਿਸ ਨੂੰ ਕਹੀਏ, ਉਸ ਤੋਂ ਦੂਰ ਕਿਸ ਨੂੰ ਕਹੀਏ, ਜਦ ਕਿ ਉਹ ਆਪ ਹੀ ਆਪੇ ਆਪ ਸਾਰਿਆਂ ਵਿੱਚ ਵਿਆਪਕ ਹੈ। ਉਹ ਦੂਰ ਨਹੀਂ, ਉਹ ਸਾਡੇ ਨੇੜੇ ਹੈ। ਕਿੰਨਾ ਕੁ ਨੇੜੇ ਹੈ? ਕਹਿ ਰਵਿਦਾਸ ਹੱਥ ਪੈ ਨੇੜੇ ਸਹਿਜੇ ਹੋਏ ਸੋਈ। ਆਪਾਂ ਕਹਿੰਦੇ ਵੀ ਕਿਤੇ ਸਾਥੋਂ ਦੂਰ, ਉਹ ਅਕਾਲ ਪੁਰਖ ਵਾਹਿਗੁਰੂ ਤਾਂ ਸਾਡੇ ਬਿਲਕੁਲ ਨੇੜੇ ਹੈ। ਸਾਨੂੰ ਇਹ ਲੱਗਦਾ ਵੀ ਸਾਨੂੰ ਕੋਈ ਵੇਖਦਾ ਨਹੀਂ, ਉਹ ਪ੍ਰਮਾਤਮਾ ਵੇਖਦਾ ਸਾਧ ਸੰਗਤ। ਤੇ ਜਿਹਨੇ ਇੱਦਾਂ ਦਾ ਮਹਿਸੂਸ ਕੀਤਾ ਤੇ ਉਹ ਤੇ ਬੜੀ ਰਹਿਮਤ ਹੁੰਦੀ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਇੱਕ ਵਾਰੀ ਕੋਈ ਸਾਧੂ ਸੀ, ਤੇ ਉਹਨੇ ਆਪਣਾ ਅੰਤ ਵੇਲਾ ਨੇੜੇ ਜਾਣ ਕੇ ਤੇ ਆਪਣਾ ਡੇਰਾ, ਜ਼ਮੀਨ ਜਾਇਦਾਦ ਜਿੰਨੀ ਸੀ, ਉਹ ਕੋਈ ਪੱਕੇ ਸੇਵਾਦਾਰ ਨੂੰ ਦੇ ਕੇ ਜਾਣੀ ਸੀ, ਜ਼ਿੰਮੇਵਾਰ ਨੂੰ। ਤੇ ਉਹਨੇ ਕਿਹਾ ਵੀ ਭਾਈ ਮੈਂ ਸੇਵਾਦਾਰ ਰੱਖਣੇ ਆ, ਕੋਈ ਪੱਕਾ ਸੇਵਾਦਾਰ, ਕੋਈ ਜਿਹੜਾ ਮੇਰੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰੇ, ਕੋਈ ਇਹੋ ਜਿਹਾ ਮੈਨੂੰ ਚਾਹੀਦਾ। ਕਹਿੰਦੇ ਦੋ ਜਣੇ ਆ ਗਏ, ਕਹਿੰਦੇ ਮਹਾਰਾਜ ਅਸੀਂ ਤੁਹਾਡੀ ਸੇਵਾ ਕਰਾਂਗੇ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓ। ਤੇ ਗੁਰੂ ਸਵਾਰਿਓ ਨੇ ਕੀ ਕੀਤਾ ਸਾਧੂ ਨੇ, ਉਹਨੇ ਕਹਿੰਦੇ ਦੋ ਕਬੂਤਰ ਦੇ ਦਿੱਤੇ ਦੋਨਾਂ ਨੂੰ। ਕਹਿੰਦੇ ਆਹ ਫੜੋ ਕਬੂਤਰ, ਐਂ ਕਰੋ, ਕਹਿੰਦੇ ਇਸ ਕਬੂਤਰ ਨੂੰ ਕਹਿੰਦੇ ਮਾਰ ਕੇ ਲਿਆਓ ਜਿੱਥੇ ਕੋਈ ਵੀ ਵੇਖੇ ਨਾ। ਤੇ ਸਾਧ ਸੰਗਤ ਜੀ, ਉਹ ਦੋਨੇ ਜਣੇ ਚਲੇ ਗਏ। ਮੇਰੇ ਵਰਗਾ ਸੀ ਜਿਹੜਾ ਕਾਹਲਾ, ਉਹਨੇ ਆਸਾ ਪਾਸਾ ਦੇਖ ਕੇ ਰਿਸ਼ੀ ਦੇ ਡੇਰੇ ਦੇ ਨੇੜੇ ਪਾਸੇ ਜਾ ਕੇ ਆਸਾ ਪਾਸਾ ਦੇਖ ਕੇ ਝਾੜੀਆਂ ਦੇ ਓਹਲੇ ਜਾ ਕੇ ਤੇ ਸਾਧ ਸੰਗਤ ਜੀ ਕਬੂਤਰ ਦੀ ਗਰਦਨ ਮਰੋੜ ਲਿਆ। ਉਹ ਆ ਗਿਆ। ਸਾਧੂ ਕਹਿੰਦੇ ਭਾਈ ਆ ਗਿਆ? ਹਾਂ, ਕਹਿੰਦਾ ਮਹਾਰਾਜ ਆ ਗਿਆ। ਚੱਲ ਕੋਈ ਨਹੀਂ, ਕਹਿੰਦੇ ਦੂਜੇ ਨੂੰ ਉਡੀਕਦੇ ਆ। ਉਹ ਦੂਜਾ ਵਿਚਾਰਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਨ ਵਾਲਾ ਸੀਗਾ। ਕਹਿੰਦੇ ਉਹ ਕਬੂਤਰ ਨੂੰ ਕਦੇ ਜੰਗਲਾਂ 'ਚ ਲੈ ਜਾਂਦਾ, ਕਦੇ ਪਹਾੜਾਂ 'ਚ ਲੈ ਜਾਂਦਾ। ਕਹਿੰਦੇ ਇੱਕ ਥਾਂ ਕਹਿੰਦੇ ਇੱਕ ਡੂੰਘੀ ਥਾਂ ਤੇ ਕਹਿੰਦੇ ਗੁਫਾ ਦੇ ਵਿੱਚ ਵੜ ਗਿਆ। ਤੇ ਜਦੋਂ ਕਹਿੰਦੇ ਕਬੂਤਰ ਨੂੰ ਲੱਗਿਆ ਨਾ ਮਾਰਨ, ਤੇ ਸਾਧ ਸੰਗਤ ਜੀ ਕਬੂਤਰ ਨੂੰ ਮਾਰਨ ਲੱਗਿਆ ਤੇ ਉਹ ਬਚਨ ਸਾਧੂ ਦਾ ਯਾਦ ਕਰਦਾ ਵੀ ਦੇਖ ਭਾਈ, ਇਹਨੂੰ ਉੱਥੇ ਮਾਰਨਾ ਜਿੱਥੇ ਇਹਨੂੰ ਕੋਈ ਵੇਖੇ ਨਾ। ਤੇ ਸਾਧ ਸੰਗਤ ਜੀ, ਉਹ ਜਦੋਂ ਗਰਦਨ ਨੂੰ ਮਰੋੜਨ ਲੱਗਾ, ਉਹਦੇ ਮਨ ਦੇ ਵਿੱਚ ਆਇਆ, ਮਨਾ ਮੇਰਿਆ, ਮੇਰੀਆਂ ਅੱਖਾਂ ਇਹਨੂੰ ਵੇਖ ਰਹੀਆਂ ਤੇ ਇਹਦੀਆਂ ਅੱਖਾਂ ਮੈਨੂੰ ਵੇਖ ਰਹੀਆਂ, ਇਹ ਕੰਮ ਆਪਣੇ ਕੋਲ ਛੱਡ, ਆਪਾਂ ਤਾਂ ਕੋਈ ਹੋਰ ਕਾਰੋਬਾਰ ਕਰ ਲਾਂਗੇ, ਪਰ ਜੀਵ ਹੱਤਿਆ ਨਹੀਂ ਕਰਦੇ। ਉਹ ਕਹਿੰਦੇ ਵਾਪਸ ਆ ਗਿਆ। ਕਹਿੰਦੇ ਕੀ ਗੱਲ ਭਾਈ, ਇਹਨੂੰ ਲਿਆਇਆ ਨਹੀਂ ਮਾਰ ਕੇ? ਕਹਿੰਦਾ ਨਾ ਮਹਾਰਾਜ, ਆਹ ਫੜੋ ਤੁਹਾਡਾ ਕਬੂਤਰ ਤੇ ਆਹ ਫੜੋ ਤੁਹਾਡੀ ਸੇਵਾਦਾਰੀ। ਮੈਨੂੰ ਇਹੋ ਜਿਹੀ ਸੇਵਾਦਾਰੀ ਦੀ ਲੋੜ ਨਹੀਂ ਜਿਹਦੇ ਕਰਕੇ ਕਿਸੇ ਜੀਵ ਦੀ ਜੀਵ ਹੱਤਿਆ ਹੋਵੇ, ਕਿਸੇ ਦਾ ਨੁਕਸਾਨ ਹੋਵੇ, ਤੇ ਮੈਂ ਕੋਈ ਨੁਕਸਾਨ ਕਰਕੇ ਤੇ ਮੈਂ ਆਪਣੇ ਲਾਭ ਦੇ ਲਈ ਇੱਦਾਂ ਦਾ ਕਾਰਜ ਕਰਾਂ, ਪਾਪ ਕਰਾਂ, ਮੈਨੂੰ ਨਹੀਂ ਸੋਭਦਾ। ਉਹ ਬੜੇ ਖੁਸ਼ ਹੋਏ। ਕਹਿੰਦੇ ਭਾਈ ਤੂੰ ਪ੍ਰਵਾਨ ਹੈ, ਇਹਦਾ ਕੀ ਪਤਾ ਇਹਨੇ ਡੇਰੇ ਦੀ ਖਾਤਰ ਕਬੂਤਰ ਦੀ ਧੌਣ ਮਰੋੜ ਦਿੱਤੀ, ਇਹਦਾ ਐਂ ਨਹੀਂ ਪਤਾ ਵੀ ਰਾਤ ਬਰਾਤੇ ਮੇਰੇ ਹੀ ਭੋਗ ਪਾ ਦੇ ਕਿਤੇ। ਸੋ ਇਸ ਕਰਕੇ ਕਹਿੰਦੇ ਜਿਹਨੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਿਆ, ਕਵਣ ਨਿਕਟ ਕਵਣ ਕਹੀਐ ਦੂਰ, ਆਪੇ ਆਪ ਰਹਿਆ ਭਰਪੂਰ। ਤੇ ਗੱਲ ਨੋਟ ਕਰਿਓ, ਪਰਮਾਤਮਾ ਤੋਂ ਦੂਰ ਕੌਣ ਹੈ? ਸ਼ਲੋਕ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਔਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਇਹ ਤੋਂ ਪਹਿਲਾਂ ਕੀ ਪੰਕਤੀ ਵਰਤਦੇ ਆ? ਕਰਮੀ ਆਪੋ ਆਪਣੀ। ਗੁਰੂ ਨਾਨਕ ਸਾਹਿਬ ਜੀ ਕਰਮੀ ਕਹਿੰਦੇ ਨੇ ਤੇ ਧੰਨ ਗੁਰੂ ਅੰਗਦ ਦੇਵ ਜੀ ਕਰਨੀ ਕਹਿੰਦੇ ਆ। ਦੋ ਸ਼ਲੋਕ ਉਚਾਰਨ ਕੀਤੇ ਨੇ, ਮੈਂ ਤੁਹਾਡੇ ਨਾਲ ਬਹੁਤ ਵਾਰੀ ਵਿਚਾਰ ਕੀਤੀ ਹੈ। ਨਾਨਕ ਦੇਵ ਖੋਜਲੇ ਕੇਤੀ ਛੁੱਟੀ ਨਾਲ, ਤੇ ਧੰਨ ਗੁਰੂ ਅੰਗਦ ਦੇਵ ਨੇ ਨਾਨਕ ਦੇਵ ਖੋਜਲੇ ਹੋਰ ਕੇਤੀ ਛੁੱਟੀ ਨਾਲ। ਦੋ ਸ਼ਲੋਕ ਨੇ, ਦੋ ਸ਼ਲੋਕਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀ ਕਰਨੀ ਤੇ, ਸਾਡੇ ਕਰਮਾਂ ਤੇ ਡਿਪੈਂਡ ਕੀਤਾ ਹੈ ਵੀ ਪ੍ਰਮਾਤਮਾ ਤੇਰੀ ਕਰਨੀ ਕਰਕੇ ਤੇਰੇ ਨੇੜੇ ਹੈ ਤੇ ਤੇਰੇ ਚੰਗੇ ਕਰਮਾਂ ਕਰਕੇ ਨੇੜੇ ਹੈ ਤੇ ਮਾੜੇ ਕਰਮਾਂ ਕਰਕੇ ਦੂਰ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਰਮਾਂ ਕਰਕੇ, ਚੰਗਿਆਈਆਂ ਕਰਕੇ ਪ੍ਰਮਾਤਮਾ ਨੇੜੇ ਹੈ ਤੇ ਬੁਰਿਆਈਆਂ ਕਰਕੇ ਪ੍ਰਮਾਤਮਾ ਤੇਰੇ ਤੋਂ ਦੂਰ ਹੈ। ਹੁਣ ਅਸੀਂ ਵੇਖਣਾ ਹੈ ਕਿ ਅਸੀਂ ਪ੍ਰਮਾਤਮਾ ਨੂੰ ਕਿੰਨਾ ਕੁ ਹਾਜ਼ਰ ਨਾਜ਼ਰ ਸਮਝਦੇ ਹਾਂ। ਤੇ ਜਿਹੜਾ ਗੁਰਮੁਖ ਪਿਆਰੇ, ਗੁਰਮੁਖ ਮਾਈ ਭਾਈ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਦਾ ਨਾ, ਉਹਦੇ ਮਨ ਦੇ ਵਿੱਚ ਰੰਚਕ ਮਾਤਰ, ਸਾਧ ਸੰਗਤ ਜੀ, ਕਿਸੇ ਦੇ ਪ੍ਰਤੀ ਈਰਖਾ, ਦਵੈਸ਼ ਉਹ ਨਹੀਂ ਕਰਦਾ। ਉਹ ਕਿਸੇ ਦਾ ਨੁਕਸਾਨ ਨਹੀਂ ਕਰਦਾ, ਉਹ ਕਿਸੇ ਨੂੰ ਮਾੜਾ ਨਹੀਂ ਆਂਹਦਾ। ਇਸ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਇੰਨੀ ਕਿਰਪਾ ਹੁੰਦੀ। ਦਾਤਾ ਜੀ ਕਹਿੰਦੇ, ਅੰਤਰਗਤ ਜਿਸ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ। ਅੰਤਰਗਤ, ਅੰਤঃਕਰਨ ਦੇ ਅੰਦਰ ਪ੍ਰਾਪਤ ਰੂਪ ਪਰਮੇਸ਼ਰ ਜਿਸ ਨੂੰ ਆਪ ਜਣਾਉਣਾ ਚਾਹੁੰਦਾ ਹੈ, ਗੁਰੂ ਜੀ ਕਥਨ ਕਰਦੇ ਨੇ ਕਿ ਉਸ ਜਨ ਨੂੰ ਆਪ ਹੀ ਸਮਝਾਉਂਦਾ ਹੈ। ਸਰਬ ਭੂਤ ਆਪ ਵਰਤਾਰਾ, ਸਰਬ ਨੈਣਾ ਦੇਖਣਹਾਰਾ। ਸਰਬ ਭੂਤ ਰੂਪ ਹੋ ਕੇ ਆਪ ਹੀ ਸਾਰਿਆਂ ਵਿੱਚ ਵਰਤ ਰਿਹਾ ਹੈ, ਭਾਵ ਸਾਫ ਜੀਵਾਂ ਵਿੱਚ ਆਪ ਹੀ ਵਰਤਣ ਵਾਲਾ ਹੈ ਤੇ ਸਾਰਿਆਂ ਜੀਵਾਂ ਨੂੰ ਆਪ ਹੀ ਅੰਨ ਪਾਣੀ ਵਰਤਾ ਰਿਹਾ ਹੈ। ਦਾਤਾ ਜੀ ਕਹਿੰਦੇ ਨੇ, ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਉਹ ਪਰਮਾਤਮਾ ਦੇ ਆਸਰੇ ਹੈ। ਪਰਮਾਤਮਾ ਆਪਾਂ ਨੂੰ ਪੁੱਤਰ ਬਣਾਇਆ ਪਰਮਾਤਮਾ ਨੇ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹ ਪਰਮਾਤਮਾ ਸਾਰਿਆਂ ਨੂੰ ਕਰਦਾ, ਸਾਰਿਆਂ ਦੀ ਪਾਲਣਾ ਕਰਦਾ ਹੈ। ਤੇ ਧੰਨ ਗੁਰੂ ਅਰਜਨ ਦੇਵ ਬਾਕਮਾਲ ਵਚਨ ਲਿਖਦੇ ਆ, ਕਹਿੰਦੇ, ਕਾਹੇ ਰੇ ਮਨ ਚਿਤਵੈ ਉਦਮ। ਉਹ ਭਲਿਆ ਕਾਹਦੀਆਂ ਚਿਤਵਣੀਆਂ, ਕਾਹਦੀਆਂ ਟੈਨਸ਼ਨਾਂ ਕਰੀ ਬੈਠਾ ਤੂੰ? ਕਾਹੇ ਰੇ ਮਨ ਚਿਤਵੈ ਉਦਮ, ਕਹਿੰਦੇ ਕਾਹਦੇ ਵਾਸਤੇ? ਤਾ ਕਾ ਰਿਜ਼ਕ ਆਗੇ ਕਰ ਧਰਿਆ, ਪਰਮਾਤਮਾ ਨੇ ਰਿਜ਼ਕ ਸਾਰਿਆਂ ਨੂੰ ਦਿੱਤਾ ਹੈ। ਸੈਲ ਪੱਥਰ ਮੈਂ ਜੰਤੁ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਮਾਧੋ ਨਾਂ ਦਾ ਇੱਕ ਸਾਧੂ ਸੀ, ਗੁਰੂ ਦੇ ਚਰਨਾਂ 'ਚ ਆਇਆ, ਗੁਰੂ ਤੇ ਸ਼ੰਕਾ ਕੀਤੀ। ਮਹਾਰਾਜ ਤੁਸੀਂ ਕਹਿੰਦੇ ਆ ਵੀ ਇਹ ਕੂੰਜਾਂ ਆਉਂਦੀਆਂ ਨੇ ਕੋਹਾਂ ਤੋਂ ਉੱਡ ਉੱਡ ਕੇ, ਤੇ ਉਹਨਾਂ ਦੇ ਬੱਚਿਆਂ ਨੂੰ ਕੌਣ ਖਿਲਾਉਂਦਾ ਹੈ, ਤੇ ਕਵਣ ਖਿਲਾਵੇ, ਕਵਣ ਚੁਗਾਵੇ, ਕੌਣ? ਮਹਾਰਾਜ ਕਹਿੰਦੇ ਮਨ ਮੈਂ ਸਿਮਰਨ ਕਰਿਆ। ਜੇ ਪ੍ਰਮਾਤਮਾ ਦੇ ਮਨ ਦਾ ਸਿਮਰਨ ਮਨ ਦੇ ਵਿੱਚ ਯਾਦ ਹੈ ਤਾਂ ਪ੍ਰਮਾਤਮਾ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੰਦਾ। ਮਹਾਰਾਜ ਕਹਿੰਦੇ ਤੂੰ ਤਾਂ ਬਾਹਰਲੇ ਜੀਵਾਂ ਦੀ ਗੱਲ ਕਰਦਾ, ਉਹ ਪਰਮਾਤਮਾ ਤਾਂ ਪੱਥਰ ਦੇ ਵਿੱਚ ਪਏ ਜੀਵਾਂ ਨੂੰ ਵੀ ਪਰਮਾਤਮਾ ਦਿੰਦਾ ਹੈ, ਉਹ ਰਿਜ਼ਕ ਦਿੰਦਾ ਹੈ। ਤੇ ਸਾਧ ਸੰਗਤ ਜੀ, ਇਹ ਘਟਨਾਵਾਂ ਜਿਹੜੀਆਂ ਆਮ ਆਪਾਂ ਵੇਖਦੇ ਹਾਂ ਸਾਧ ਸੰਗਤ ਜੀ, ਪੱਥਰ ਤੋੜਨ ਵਾਲੇ ਜਿਹੜੇ ਹੈ ਪਹਾੜਾਂ ਦੇ ਵਿੱਚ ਕਦੇ ਜਾਇਓ, ਉਹ ਪੱਥਰ ਨੂੰ ਭੰਨਾਂਗੇ, ਉਹ ਪੱਥਰ ਦੇ ਵਿੱਚ ਕਈ ਵਾਰੀ ਜੀਵ ਹੁੰਦੇ। ਇੱਕ ਵਾਰੀ ਕਹਿੰਦੇ ਜਿਹੜਾ ਮੁਹੰਮਦ ਹਜ਼ਰਤ ਸੀ, ਉਹਦੇ ਕੋਲੇ ਇੱਕ ਇਨਸਾਨ ਆਇਆ, ਕਹਿੰਦਾ ਐ ਦਾਤਿਆ, ਐ ਪਰਮੇਸ਼ਰ, ਤੁਸੀਂ ਕਹਿੰਦੇ ਸਾਰੀ ਦੁਨੀਆ ਨੂੰ ਰੋਜੀ ਦਿੰਦੇ ਹੋ? ਉਹ ਕਹਿੰਦਾ ਹਾਂ, ਮੈਂ ਸਾਰੀ ਦੁਨੀਆ ਨੂੰ ਰੋਜੀ ਦਿੰਦਾ, ਮੈਂ ਨਹੀਂ ਕਿਸੇ ਦੇ ਮਨ ਦੇ ਵਿੱਚ ਜਾਣਦਾ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜ਼ਮੀਨ ਕੋ ਦੇਤ ਹੈ, ਜਮਾਨ ਕੋ ਦੇਤ ਹੈ, ਜਾਨ ਕੋ ਦੇਤ ਹੈ, ਅਣਜਾਣ ਕੋ ਦੇਤ ਹੈ। ਕਹਿੰਦੇ ਜ਼ਮੀਨ ਨੂੰ ਪਰਮਾਤਮਾ ਆਪਣੇ ਆਪ ਪਾਣੀ ਦਿੰਦਾ, ਜਿੱਥੇ ਕੱਲਰ ਹੋਵੇ ਉੱਥੇ ਵੀ ਕਈ ਵਾਰੀ ਘਾਹ ਉੱਗਿਆ, ਵੇਖੋ ਪਰਮਾਤਮਾ ਦੀ ਰਜ਼ਾ ਹੈ। ਜਮਾਨ ਕੋ, ਜਿਹੜਾ ਜ਼ਮੀਨ ਨੂੰ ਵਾਹੁਣ ਵਾਲਾ, ਉਹਨੂੰ ਵੀ ਪਰਮਾਤਮਾ ਦਿੰਦਾ। ਜਾਨ ਕੋ ਦੇਤ ਹੈ, ਜਿਹੜਾ ਪਰਮਾਤਮਾ ਨੂੰ ਜਾਣਦਾ ਹੈ ਉਹਨੂੰ ਵੀ ਪਰਮਾਤਮਾ ਦਿੰਦਾ ਹੈ। ਅਜਾਨ ਕੋ ਦੇਤ ਹੈ, ਤੇ ਜਿਹੜਾ ਪਰਮਾਤਮਾ ਨੂੰ ਨਹੀਂ ਜਾਣਦਾ, ਬੜੇ ਨੇ ਤਰਕਵਾਦੀ ਜਿਹੜੇ ਪਰਮਾਤਮਾ ਨੂੰ ਤਰਕ ਕਰੀ ਜਾਂਦੇ ਆ, ਉਹਨਾਂ ਨੂੰ ਵੀ ਪਰਮਾਤਮਾ ਦਿੰਦਾ ਹੈ। ਉਹ ਪਰਮਾਤਮਾ ਸਾਰਿਆਂ ਨੂੰ ਦਿੰਦਾ ਹੈ, ਹਰ ਇੱਕ ਨੂੰ ਰੋਜੀ ਦਿੰਦਾ ਹੈ, ਮਾੜੇ ਨੂੰ ਵੀ ਦਿੰਦਾ, ਚੰਗੇ ਨੂੰ ਵੀ ਦਿੰਦਾ। ਉਹ ਕਹਿੰਦਾ ਅੱਛਾ ਜੀ, ਕਹਿੰਦਾ ਮੇਰੀ ਫਿਰ ਐਂ ਕਰੋ, ਮੇਰੀ ਕਹਿੰਦੇ ਡਿਊਟੀ ਲਾਓ, ਹਜ਼ਰਤ ਮੁਹੰਮਦ ਨੂੰ ਕਹਿੰਦਾ। ਉਹ ਕਹਿੰਦਾ ਠੀਕ ਹੈ ਭਾਈ, ਅੱਜ ਤੂੰ ਕਹਿੰਦੇ ਤੇਰੀ ਡਿਊਟੀ, ਕੋਈ ਗੱਲ ਨਹੀਂ, ਤੂੰ ਕਹਿੰਦੇ ਸਾਰੀ ਰੋਜੀ ਦੇ। ਕਹਿੰਦੇ ਉਹਨੇ ਕੀ ਵੇਖਿਆ, ਸਾਰਿਆਂ ਨੂੰ ਰੋਜੀ ਦੇਈ ਜਾਂਦਾ। ਕਿਤੇ ਕੋਈ ਇੱਕ ਕਰਮੀ ਪੁਰਸ਼ ਸੀ ਤੇ ਕਹਿੰਦੇ ਕਬਰ ਦੇ ਵਿੱਚ ਦੱਬੇ ਹੋਏ ਸਰੀਰ ਦੇ ਨਾਲ ਦੁਸ਼ਕਰਮ ਕਰਨ ਲਿਆ ਸੀ। ਤੇ ਜਦੋਂ ਦੇਖਿਆ ਉਹਨੇ ਤੇ ਉਹਦੇ ਮਨ ਦੇ ਵਿੱਚ ਗਲਾਨੀ ਉੱਠੀ ਤੇ ਉਹਨੂੰ ਕਹਿੰਦੇ ਉਹਨੇ ਰੋਜੀ ਦਿੱਤੀ। ਪਰਮਾਤਮਾ ਕਹਿੰਦੇ ਭਾਈ ਹਜ਼ਰਤ ਮੁਹੰਮਦ ਕਹਿੰਦੇ ਤੂੰ ਰੋਜੀ ਰੋਟੀ ਦੇ ਆ ਸਾਰਿਆਂ ਨੂੰ? ਕਹਿੰਦਾ ਹਾਂ ਮੈਂ ਦੇ। ਕਹਿੰਦੇ ਨਹੀਂ ਭਾਈ। ਕਹਿੰਦੇ ਨਹੀਂ ਜੀ ਮੈਂ ਸਾਰੇ। ਕਹਿੰਦੇ ਫਲਾਨੀ ਥਾਂ ਤੇ ਇੱਕ ਬੰਦਾ ਸੀ, ਕਰਮ ਕਰਦਾ ਸੀ। ਉਹ ਕਹਿੰਦਾ ਹਾਂ ਜੀ। ਕਹਿੰਦਾ ਫਿਰ ਤੁਸੀਂ ਦੱਸੋ, ਤੁਸੀਂ ਸਾਰਿਆਂ ਨੂੰ ਰੋਜੀ ਦਿੰਦੇ ਹੋ? ਕਹਿੰਦਾ ਹਾਂ ਮੈਂ ਸਾਰਿਆਂ ਨੂੰ ਦਿੰਦਾ। ਕਹਿੰਦੇ ਇਸ ਇਨਸਾਨ ਨੇ ਕਹਿੰਦੇ ਇੱਕ ਕੀੜਾ ਚੁੱਕਿਆ, ਇੱਕ ਡੱਬੀ ਦੇ ਵਿੱਚ ਬੰਦ ਕੀਤਾ ਤੇ ਆਪਣੀ ਟੋਪੀ ਦੇ ਵਿੱਚ ਲੁਕਾਈ ਬੈਠਾ। ਤੇ ਜਦੋਂ ਟੋਪੀ ਦੇ ਵਿੱਚ ਲੁਕਾਈ ਬੈਠਾ ਤੇ ਪਰਮਾਤਮਾ ਕਹਿੰਦਾ ਵੀ ਭਾਈ ਮੈਂ ਸਾਰਿਆਂ ਨੂੰ ਰੋਜੀ ਦੇ ਦਿੱਤੀ ਹੈ। ਕਹਿੰਦਾ ਦੇ ਦਿੱਤੀ ਜੀ? ਕਹਿੰਦਾ ਹਾਂ। ਤੇ ਜਦੋਂ ਦੇਖਦਾ ਕਹਿੰਦੇ ਟੋਪੀ ਦੇ ਵਿੱਚੋਂ ਕੀੜਾ ਕੱਢਿਆ ਤੇ ਕੀੜੇ ਦੇ ਮੁਖ ਦੇ ਵਿੱਚ ਕਹਿੰਦੇ ਇੱਕ ਸ਼ੱਕਰ ਦਾ ਦਾਣਾ। ਐਸਾ ਪਰਮਾਤਮਾ।
ਉਹ ਸਾਰਿਆਂ ਨੂੰ ਦਿੰਦਾ। ਤਾਂ ਕਰਕੇ ਮਹਾਰਾਜ ਕਹਿੰਦਾ, ਸੈਲ ਪੱਥਰ ਮੈਂ ਜੰਤੁ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਉਹ ਪਰਮਾਤਮਾ ਸਾਰਿਆਂ ਨੂੰ ਦਿੰਦਾ ਭਾਈ, ਤੇ ਸਾਰਿਆਂ ਨੂੰ ਉਹ ਵੇਖ ਰਿਹਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਸਾਰਿਆਂ ਦੀ ਦ੍ਰਿਸ਼ਟੀ ਹੈ ਉਹ ਪਰਮਾਤਮਾ ਦੀ। ਕੀੜੀ ਤੋਂ ਲੈ ਕੇ ਹਾਥੀ ਦੀ ਤੱਕ ਜਿੰਨੇ ਜੀਵ ਜੰਤੂ ਆਉਂਦੇ ਆ ਨਾ, ਸਾਰਿਆਂ ਤੇ ਆ ਕਿ ਚੀਂਟੀ ਤੇ ਕੁੰਚਰ ਅਸਥੂਲਾ, ਅਸਥੂਲ ਜਿਹੜੇ ਜੀਵ ਅਸੀਂ ਆਪਣੀਆਂ ਇਹਨਾਂ ਅੱਖਾਂ ਨਾਲ ਨਹੀਂ ਦੇਖ ਸਕਦੇ, ਮਾਈਕਰੋਸਕੋਪ ਵਰਗੇ ਉਹਨਾਂ ਜੰਤਰਾਂ ਦੇ ਨਾਲ ਆਪਾਂ ਵੇਖ ਸਕਦੇ ਹਾਂ। ਸਾਧ ਸੰਗਤ ਜੀ, ਜਿਹੜੇ ਅਸੀਂ ਖਾਣ ਪੀਣ ਦੇ ਪਦਾਰਥ ਛਕਦੇ ਹਾਂ ਨਾ, ਉਹਨਾਂ ਦੇ ਵਿੱਚ ਵੀ ਜੀਵ ਜੰਤੂ ਐਸੇ ਨੇ ਜਿਹੜੇ ਆਪਾਂ ਖਾ ਜਾਂਦੇ ਹਾਂ। ਸਾਧ ਸੰਗਤ, ਉਹਨੂੰ ਅਸਥੂਲ ਕਹਿੰਦੇ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਪਰਮਾਤਮਾ ਕਹਿੰਦੇ ਉਹਨਾਂ ਤੇ ਵੀ ਕਿਰਪਾ ਦ੍ਰਿਸ਼ਟੀ ਕਰਦਾ ਹੈ, ਤੇ ਤੇਰੇ ਤੇ ਕਿਉਂ ਨਾ ਕਰੇਗਾ? ਪਰ ਤੇਰੇ ਤੇ ਕਿਰਪਾ ਦ੍ਰਿਸ਼ਟੀ ਤਾਂ ਹੋਵੇਗੀ। ਪਰਸੋਂ ਵੀ ਮੈਂ ਬਚਨ ਪੜ੍ਹਿਆ ਸੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਸਿੱਖਾ। ਜੇ ਗੁਰੂ ਦੇ ਚਰਨਾਂ 'ਚ ਆ ਕੇ ਤੂੰ ਨਾਮ ਦੀ ਦਾਤ ਮੰਗੇਗਾ, ਜੇ ਸਿੱਖੀ ਦੀ ਦਾਤ ਮੰਗੇਗਾ, ਤਾਂ ਸਤਨਾਮ ਫੇਰ ਕਿਰਪਾ ਕਰਨੀ ਸਤਿਗੁਰੂ। ਸਤਿਗੁਰੂ ਜੀ ਕਹਿੰਦੇ, ਸਗਲ ਸਮਗਰੀ ਜਾ ਕਾ ਤਨਾ, ਆਪਣਾ ਜਸ ਆਪ ਹੀ ਸੁਣਾ। ਜਗਤ ਦੀ ਸਾਰੀ ਸਮਗਰੀ, ਜਿਸ ਦਾ ਸਰੂਪ ਹੈ, ਭਾਵ ਸਰੀਰ ਹੈ, ਉਹ ਆਪਣੇ ਜਸ ਨੂੰ ਆਪ ਹੀ ਸੁਣਦਾ ਹੈ, ਸਾਰਿਆਂ ਨੂੰ ਆਪ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸੰਸਾਰ ਵਿੱਚ ਆਉਣ ਤੇ ਜਾਣ, ਅਰਥਾਤ ਜੰਮਣਾ ਤੇ ਮਰਨਾ, ਇਹ ਉਸ ਨੇ ਇੱਕ ਖੇਡ ਬਣਾਇਆ। ਹੁਣ ਸਵਾਲ ਹੁੰਦਾ, ਤਮਾਸ਼ਾ ਉਸਨੇ ਆਪਣੇ ਆਪ ਬਣਾਇਆ ਜਾਂ ਕਿਸੇ ਦੁਆਰਾ? ਤਾਂ ਮਹਾਰਾਜ ਕਹਿੰਦੇ, ਆਗਿਆਕਾਰੀ ਕੀਨੀ ਮਾਇਆ, ਆਗਿਆਕਾਰੀ ਜੋ ਮਾਇਆ ਹੈ, ਉਸ ਦੁਆਰੇ ਇਹ ਖੇਲ ਬਣਾਇਆ, ਭਾਵ ਮਾਇਆ ਨੂੰ ਉਸਨੇ ਆਪਣਾ ਆਗਿਆਕਾਰੀ ਕੀਤਾ ਹੋਇਆ ਹੈ। ਸਭ ਕੈ ਮਧ ਅਲਿਪਤ ਰਹੈ, ਜੋ ਕੁਛ ਕਹਿਣਾ ਸੋ ਆਪ ਕਹੈ। ਸਾਰਿਆਂ ਦੇ ਵਿੱਚ ਰਹਿੰਦਾ ਹੋਇਆ ਸਭ ਤੋਂ ਅਸੰਗ ਹੈ, ਅਲਿਪਤ ਹੈ ਸਾਧ ਸੰਗਤ। ਜੋ ਕੁਝ ਕਿਸੇ ਨੂੰ ਕਹਿਣਾ ਹੁੰਦਾ ਹੈ, ਉਹ ਆਪ ਹੀ ਕਹਿੰਦਾ ਹੈ। ਆਗਿਆ ਆਵੈ ਆਗਿਆ ਜਾਏ, ਨਾਨਕ ਜਾਂ ਭਾਵੈ ਤਾਂ ਲਏ ਸਮਾਏ। ਭਾਵ ਇਹ ਜੀਵ ਉਸ ਦੀ ਆਗਿਆ ਵਿੱਚ ਆਉਂਦਾ ਤੇ ਉਸ ਦੀ ਆਗਿਆ ਵਿੱਚ ਹੀ ਚਲਿਆ ਜਾਂਦਾ ਹੈ। ਪੜ੍ਹਦੇ ਨਾ ਆਪਾਂ ਵਚਨ ਅਕਸਰ, ਜਦੋਂ ਕੋਈ ਸਰੀਰ ਚੜ੍ਹਾਈ ਕਰ ਜਾਏ, ਉਦੋਂ ਇਹ ਪਾਵਨ ਸ਼ਬਦ ਵਰਤਦੇ ਆਪਾਂ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉਠੀ ਜਾਏ।
ਇਹ ਉਦੋਂ ਵਰਤਦੇ ਆਪਾਂ ਸ਼ਬਦ। ਤਾਂ ਕਰਕੇ ਮਹਾਰਾਜ ਕਹਿੰਦੇ ਆ, ਆਗਿਆ ਆਵੈ ਆਗਿਆ ਜਾਏ। ਜੇ ਉਹ ਪ੍ਰਮਾਤਮਾ ਨੇ ਸਾਨੂੰ ਇਸ ਸੰਸਾਰ ਤੇ ਭੇਜਿਆ ਨਾ, ਫੇਰ ਹੀ ਬੰਦਾ ਇਸ ਦੁਨੀਆ ਤੇ ਆਇਆ। ਘੱਲੇ ਆਵੈ ਨਾਨਕ, ਘੱਲਿਆਂ ਆਉਂਦਾ ਹੈ। ਤੇ ਜਦੋਂ ਪ੍ਰਮਾਤਮਾ ਦਾ ਬੁਲਾਵਾ ਆ ਜੇ, ਇਹ ਨਹੀਂ ਪਤਾ ਵੀ ਕਿਹੜੇ ਤਰੀਕੇ ਨਾਲ ਪ੍ਰਮਾਤਮਾ ਲੈ ਜੇ, ਕੋਈ ਪਤਾ ਨਹੀਂ ਲੱਗਦਾ। ਫਰੀਦਾ ਕਿਵ ਜਾਣੈ ਕਿਵ ਮਰੇਂਗੇ, ਕੈਸਾ ਮਰਣਾ ਹੋਏ। ਕੋਈ ਪਤਾ ਨਹੀਂ ਕਿਵੇਂ ਮਰਨਾ ਹੈ, ਕੋਈ ਪਤਾ ਨਹੀਂ। ਇਸ ਕਰਕੇ ਉਹ ਪ੍ਰਮਾਤਮਾ ਦੀ ਆਗਿਆ ਵਿੱਚ ਚੱਲਦਾ, ਜੋ ਕੁਝ ਚੱਲਦਾ। ਆਗਿਆ ਆਵੈ ਆਗਿਆ ਜਾਏ, ਘੱਲੇ ਆਵੈ ਨਾਨਕਾ। ਘੱਲਿਆ ਇਸ ਸੰਸਾਰ ਤੇ ਆਉਂਦਾ ਹੈ ਤੇ ਜਿੱਦੇ ਪ੍ਰਮਾਤਮਾ ਦਾ ਸੱਦਾ ਆ ਜੇ ਤੇ ਉਹਦੇ ਫਿਰ ਇਨਸਾਨ ਨੂੰ ਜਾਣਾ ਪੈਂਦਾ ਹੈ। ਇਹ ਪ੍ਰਮਾਤਮਾ ਦੀ ਆਗਿਆ ਹੈ। ਨਾਨਕ ਜਾਂ ਭਾਵੈ ਤਾਂ ਲਏ ਸਮਾਏ, ਇਸ ਜੀਵ ਨੂੰ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ ਇਹ ਪਰਮਾਤਮਾ। ਤੇ ਭੇਦ ਕਿਹਨੂੰ ਕਰਦਾ ਹੈ? ਇਹ ਵੀ ਇੱਕ ਸਾਧ ਸੰਗਤ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਸਿਆ ਹੈ, ਕਹਿੰਦੇ ਹਰ ਹਰ ਜਨ ਦੁਈ ਏਕ ਹੈ, ਬਿਭ ਵਿਚਾਰ ਕਛ ਨਾਹੀ, ਜਲ ਦੇ ਉਪਜ ਤਰੰਗ ਜਿਉ ਜਲੀ ਬਿਖੈ ਸਮਾਏ। ਆਹ ਪੰਕਤੀ ਦਾ ਤੋੜ ਹੈ। ਇਸ ਪੰਕਤੀ ਦਾ ਅਰਥ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਰੱਬ ਤੇ ਰੱਬ ਦੇ ਪਿਆਰੇ। ਹਰ ਹਰ ਜਨ ਦੁਈ ਏਕ ਹੈ, ਰੱਬ ਤੇ ਰੱਬ ਦੇ ਪਿਆਰੇ ਇੱਕ ਨੇ, ਜੇ ਉਹ ਆਗਿਆ ਵਿੱਚ ਚੱਲਦੇ ਨੇ। ਤੇ ਜਦ ਸਾਧ ਸੰਗਤ ਜੀ, ਜਿਹੜਾ ਆਪਣੇ ਗੁਰੂ ਦਾ, ਆਪਣੇ ਮੁਰਸ਼ਦ ਦਾ, ਆਪਣੇ ਮਾਲਕ ਦਾ ਹੁਕਮ ਮੰਨਦਾ ਨਾ, ਤੇ ਉਹਦੇ ਰਜ਼ਾ ਹੀ ਪ੍ਰਮਾਤਮਾ, ਉਹ ਪ੍ਰਮਾਤਮਾ ਉਹਨੂੰ ਆਪਣੇ ਨਾਲ ਲਾ। ਦੁਨਿਆਵੀ ਤੌਰ ਤੇ ਕਿਸੇ ਇਨਸਾਨ ਨੂੰ ਆਪਾਂ ਆਪਣੇ ਕੋਲ ਰੱਖੀਏ, ਉਹ ਆਪਣੇ ਹੁਕਮ ਦੇ ਵਿੱਚ ਚੱਲੇ, ਆਪਣੇ ਤੇ ਵਿਸ਼ਵਾਸ ਕਰੇ, ਆਪਣੇ ਕਹਿਣੇ ਵਿੱਚ ਚੱਲੇ, ਤਾਂ ਸਾਧ ਸੰਗਤ ਜੀ ਕਈ ਦਫਾ ਵੇਖਦੇ ਹਾਂ, ਘਰਾਂ ਦੇ ਵਿੱਚ ਬੜਿਆਂ ਨੇ ਨੌਕਰ ਚਾਕਰ ਰੱਖੇ ਨੇ, ਸਾਧ ਸੰਗਤ ਜੀ, ਬੜਿਆਂ ਨੇ ਰਖਵਾਲੇ ਰੱਖੇ ਨੇ। ਜੇ ਉਹਨਾਂ ਤੇ ਵਿਸ਼ਵਾਸ ਹੈ, ਫੇਰ ਹੀ ਹੈ। ਆਹ ਹੁਣ ਫਸਲਾਂ ਵਾਸਤੇ ਰਾਖੇ ਰੱਖੇ ਨੇ ਗਊਆਂ ਨੂੰ ਰੋਕਣ ਵਾਸਤੇ, ਅਵਾਰਾ ਪਸ਼ੂਆਂ ਨੂੰ। ਜੇ ਸਾਨੂੰ ਵਿਸ਼ਵਾਸ ਹੈ, ਫੇਰ ਹੀ ਰੱਖੇ ਹੈ, ਫੇਰ ਹੀ ਲੁਟਾਈ ਜਾਂਦੇ ਖਜ਼ਾਨੇ, ਜੇ ਵਿਸ਼ਵਾਸ ਹੈ। ਹੈ ਵਿਸ਼ਵਾਸ ਤੇ ਸਾਰਾ ਕੁਝ। ਤੇ ਵਿਸ਼ਵਾਸ ਜੀਹਤੇ ਬਣ ਗਿਆ ਤੇ ਵਿਸ਼ਵਾਸ ਜੀਹਤੇ ਹੈ, ਤੇ ਉਹਨੂੰ ਵੀ ਇਹ ਚਾਹਣਾ ਚਾਹੀਦਾ ਹੈ ਕਿ ਮੇਰੇ ਤੇ ਇਹਨਾਂ ਨੇ ਵਿਸ਼ਵਾਸ ਕੀਤਾ, ਤੇ ਇਨਸਾਨ ਨੂੰ ਵਿਸ਼ਵਾਸ ਤੇ ਖਰੇ ਉਤਰਨਾ ਚਾਹੀਦਾ ਹੈ। ਇਸੇ ਤਰ੍ਹਾਂ ਪਰਮਾਤਮਾ ਤੇ ਜੇ ਭਰੋਸਾ ਕਰਾਂਗੇ ਤੇ ਪਰਮਾਤਮਾ ਸਾਡੇ ਭਰੋਸੇ ਨੂੰ ਕਾਇਮ ਰੱਖੇਗਾ। ਐਵੇਂ ਨਹੀਂ ਮਹਾਰਾਜ ਨੇ ਕਿਹਾ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਨ, ਹਾਥ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਨ। ਉਹ ਪਰਮਾਤਮਾ ਹੱਥ ਦੇ ਕੇ ਰੱਖਿਆ ਕਰਦਾ ਹੈ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹਦਾ ਬਿਰਦ ਹੈ, ਉਹ ਆਪਣੇ ਪਿਆਰੇ ਨੂੰ ਔਖ ਦੀ ਘੜੀ ਨਹੀਂ ਦੇਖਣ ਦਿੰਦਾ। ਬਸ ਗੱਲ ਇੰਨੀ ਕੁ ਪਿਆਰਿਓ, ਕਿ ਗੁਰੂ ਦੇ ਹੁਕਮ ਵਿੱਚ ਚੱਲਣਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਗੁਰੂ ਨਾਨਕ ਉਹਨਾਂ ਦੇ ਅੰਗ ਸੰਗ ਸਹਾਈ ਹੈ। ਤਾਈਓ ਤਾਂ ਧੰਨ ਦਸ਼ਮੇਸ਼ ਪਿਤਾ ਮਹਾਰਾਜ ਬਖਸ਼ਿਸ਼ ਕਰਦੇ ਹੈ। ਜਾਪ ਸਾਹਿਬ ਦੇ ਅਗਲੀਆਂ ਪੰਕਤੀਆਂ ਦੇ ਬਚਨ ਉਚਾਰਨ ਕਰਦੇ ਹੈ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਗੁਰੂ ਦੇ ਬੋਲੇ ਹੋਏ ਬਚਨਾਂ ਦੇ ਸਿੱਖ ਫੁੱਲ ਚੜਾਵੇ ਤਾਂ ਅਕਾਲ ਪੁਰਖ ਵਾਹਿਗੁਰੂ ਅੰਗ ਸੰਗ ਸਹਾਈ ਹੁੰਦਾ ਹੈ। ਸੋ ਆਓ ਸਤਿਗੁਰੂ ਜੀ ਸਾਡੇ ਵੀ ਅੰਗ ਸੰਗ ਸਹਾਈ ਹੋਣਗੇ ਜੇ ਅਸੀਂ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ। ਗੱਲ ਹੈ ਗੁਰੂ ਦਾ ਵਚਨ ਕਮਾਉਣ ਦੀ, ਜੇ ਕੋ ਬਚਨ ਕਮਾਵੇ ਸੰਤਾਂ ਦਾ ਗੁਰ ਪ੍ਰਸਾਦੀ ਤਰੀਏ, ਗੁਰੂ ਦੀ ਕਿਰਪਾ ਨਾਲ ਉਹ ਤਰ ਜਾਂਦੇ ਨੇ। ਭਾਈ ਆਪ ਤਾਂ ਕਰਦੇ ਨੇ, ਕਹਿੰਦੇ ਆਪ ਤਰੈ ਸਗਲੇ ਕੁਲ ਤਾਰੇ ਹਰ ਦਰਗਹਿ ਪਾਸੋਂ ਜਾਂਦਾ। ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਫਿਰ ਉਹਨੂੰ ਮਾਣ ਮਿਲਦਾ ਹੈ, ਇੱਜ਼ਤ ਮਿਲਦਾ ਹੈ। ਆਓ ਐਸੀ ਸਾਡੇ ਤੇ ਵੀ ਸਤਿਗੁਰੂ ਦੀ ਕਿਰਪਾ ਕਰ, ਇਹਨਾਂ ਬਚਨਾਂ ਦੇ ਧਾਰਨੀ ਹੋਈਏ, ਬਚਨਾਂ ਤੇ ਪਹਿਰਾ ਦਈਏ, ਬਾਣੀ ਪੜ੍ਹੀਏ, ਬਾਣੀ ਸੁਣੀਏ, ਗੁਰੂ ਤੇ ਨਿਸ਼ਚਾ ਰੱਖੀਏ, ਭਰੋਸਾ ਰੱਖੀਏ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣੀਏ। ਫੇਰ ਹੀ ਗੁਰਾਂ ਦੀ ਕਿਰਪਾ ਹੋਣੀ ਹੈ, ਫੇਰ ਹੀ ਲੋਕ ਸੁਖੀ ਪਰਲੋਕ ਸੇਲੇ, ਨਾਨਕ ਹਰ ਪ੍ਰਭਾ ਤੇ ਬੇਦਨ ਛਾਤੀ। ਸੋ ਗੁਰੂ ਕਿਰਪਾ ਕਰੇ, ਜਿੱਥੇ ਬਾਣੀ ਪੜ੍ਹਦੇ ਹੋ ਉੱਥੇ ਗੁਰਬਾਣੀ ਦੇ ਸ਼ਬਦਾਂ ਦੀ ਵਿਚਾਰ ਨੂੰ ਵੀ ਭਾਈ ਗੌਰ ਨਾਲ ਪੜ੍ਹਿਆ ਕਰੋ। ਬਹੁਤ ਸਾਰੀਆਂ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਵੀਰ ਭਰਾ, ਬਜ਼ੁਰਗ ਘਰਾਂ ਵਿੱਚ ਪੋਥੀਆਂ ਤੇ ਸਾਹਿਬ ਪਾਠ ਕਰਦੇ ਨੇ। ਭਾਵੇਂ ਇੱਕ ਪੰਕਤੀ ਪੜ੍ਹ ਲਓ, ਪਰ ਉਹਦੇ ਅਰਥਾਂ ਨੂੰ ਪੜ੍ਹੋ ਤੇ ਉਹਨਾਂ ਅਰਥਾਂ ਨੂੰ ਪੜ੍ਹ ਕੇ ਜੋ ਗੁਰੂ ਸਾਹਿਬ ਜੀ ਕਹਿੰਦੇ ਨੇ ਉਹਨਾਂ ਵਚਨਾਂ ਤੇ ਚੱਲਣ ਦਾ ਯਤਨ ਕਰੀਏ। ਸੋ ਤਮਾਮ ਗੁਰਮਤਿ ਦੀਆਂ ਵਿਚਾਰਾਂ ਕਰਦੇ ਹਾਂ, ਹੋਈਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਓ ਰਹਿੰਦੇ ਸ਼ਬਦਾਂ ਦੀ ਵਿਚਾਰ ਕਰਦੇ ਕਥਾ ਪ੍ਰਕਰਨ ਦੇ ਵਿੱਚ ਕਰਾਂਗੇ। ਆਓ ਜੀ ਅਰਦਾਸ ਬੇਨਤੀ ਕਰੀਏ, ਬੁਲਾਈਏ ਜੀ ਫਤਿਹ, ਪਾਈਏ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੂੰ ਠਾਕੁਰ।